You know, Harmandir Sahib, going there, Darbar Sahib, वहाँ बैठना, एक अजीब सी एनर्जी आ जाती है, एक अजीब सी इमोशन, आंख में आंसू भर आता है। I do get goosebumps. I get tears in my eyes. I definitely,
मैं I I I can feel.
yeah.
ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਬਾਲੀਵੁੱਡ ਦੇ ਬੜੇ ਮਸ਼ਹੂਰ ਐਕਟਰ ਸੁਨੀਲ ਸ਼ੈੱਟੀ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਦੱਸਦੇ ਹੋਏ ਰੋਣਾ ਸ਼ੁਰੂ ਹੋ ਗਏ, ਬਹੁਤ ਜ਼ਿਆਦਾ ਭਾਵੁਕ ਹੋ ਗਏ ਤੇ ਉਹਨਾਂ ਨੇ ਦੱਸਿਆ ਕਿ ਉਹ ਅੱਠ ਸਾਲ ਤੋਂ ਸ੍ਰੀ ਹਰਿਮੰਦਰ ਸਾਹਿਬ ਜਾ ਰਹੇ ਆ ਤੇ ਆਪਣਾ ਜਨਮ ਦਿਨ ਉਹ ਸ੍ਰੀ ਹਰਿਮੰਦਰ ਸਾਹਿਬ ਮਨਾ ਰਹੇ ਆ। ਇਸ ਤੋਂ ਇਲਾਵਾ ਉਹਨਾਂ ਨੇ ਇਸ ਤੋਂ ਇਲਾਵਾ ਸੁਨੀਲ ਸ਼ੈੱਟੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਕੀ ਕੁਝ ਦੱਸਿਆ, ਇਹ ਅਸੀਂ ਅੱਜ ਦੀ ਵੀਡੀਓ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ, ਇਸ ਦੇ ਬਾਰੇ ਜਾਣਦੇ ਹਾਂ।
You know, Harmandir Sahib, going there, Darbar Sahib, वहाँ बैठना, एक अजीब सी एनर्जी आ जाती है, एक अजीब सी इमोशन, आंख में आंसू भर आता है। I do get goosebumps. I get tears in my eyes. I definitely,
मैं I I I can feel.
yeah.
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ? ਉਮੀਦ ਕਰਨਾ ਸਾਰੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਹੜੀ ਵੀਡੀਓ ਲੈ ਕੇ ਆਏ, ਇੰਡੀਆ ਦੇ ਬਾਲੀਵੁੱਡ ਦੇ ਫੇਮਸ ਤਰੀਨ ਹੀਰੋ ਨੇ ਸੁਨੀਲ ਸ਼ੈੱਟੀ, ਉਹਨਾਂ ਨੇ ਗੱਲ ਕੀਤੀ ਹੈ golden temple ਦੇ ਬਾਰੇ ਤੇ golden temple ਦੇ ਬਾਰੇ 'ਚ ਉਹਨਾਂ ਨੇ ਕੀ ਗੱਲ ਕੀਤੀ ਹੈ ਤੇ ਸਿੱਖਾਂ ਦੇ ਬਾਰੇ 'ਚ ਉਹਨਾਂ ਨੇ ਕੀ ਗੱਲ ਕੀਤੀ ਹੈ, ਇਹ ਜਾਣਾਂਗੇ ਅੱਜ ਦੀ ਵੀਡੀਓ।
ਹੂੰ ਬਿਲਕੁਲ।
ਵੀਡੀਓ ਨੂੰ ਸਟਾਰਟ ਕਰਨੇ ਆ, ਤਿੰਨ ਦੋ ਇੱਕ ਸਟਾਰਟ।
I think uh, the Golden Temple uh, fascinates me, you know, Harmandir Sahib, going there, Darbar Sahib, वहाँ बैठना, एक अजीब सी एनर्जी आ जाती है, एक अजीब सी इमोशन, आंख में आंसू भर आता है।
ਬਿਲਕੁਲ ਬਿਲਕੁਲ, ਇਹ ਗੱਲ ਪੱਕੀ ਹੁੰਦੀ ਹੈ।
The minute I see Harmandir Sahib और मैं जब पाँव अंदर रखता हूँ तो एक अजीब सी फीलिंग लगती है। एंड I think मेरा मानना हमेशा ये रहा है कि लोग जो आपको इन्फ्लुएंस करते हैं, जगह जो आपको इन्फ्लुएंस करती है, उसमें कुछ ना कुछ एनर्जी होती है। I think this is my seventh or eighth visit. मैंने एक्सपीरियंस कुछ छः सात साल पहले किए और उन छः छः सात सालों में I think चार साल या चार साल जन्मदिन मैंने वहीं बिताया। और इस जगह की खूबी है कि देखिए, बहुत सारी जगहों जब हम जाते हैं ना, तो पंडित हो या लोग हो, इट्स पैसे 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 पैसे।
ਦੇਖੋ ਕਿੰਨੇ ਇਮੋਸ਼ਨ ਹੋ ਗਏ।
यहाँ जब आप आते हैं, कोई भेदभाव नहीं, कोई चेक नहीं, कोई मेटल डिटेक्टर्स नहीं, लाखों लोग। आप लंगर भी देखेंगे तो हज़ारों लोग वहाँ लंगर खा रहे हैं, खाना खा रहे हैं।
ਬਿਲਕੁਲ,
एंड सिर्फ और सिर्फ एक एक अजीब सी शांति उनके चेहरों पे, you know, सुकून उनके उनके चेहरे पे।
ਕਿਆ ਕਹਿਣਾ।
तो that was amazing. फिर I think second time जब मैं आया तो मेरे जन्म, I do get goosebumps.
Do you get goosebumps?
I get tears in my eyes. I definitely
I, I, I can feel because I can see in your eyes, and I even I feel that way.
Yeah. You know, so I always get overwhelmed ki yes, there are places in the world that are total uh, divine and treat
Total divine.
ਬਿਲਕੁਲ ਤੇਰੀ ਇਹ ਗੱਲ ਪੱਕੀ ਹੋਈ।
everybody uh, equal. So unbelievable.
ਵੀਰੋ, ਅੱਜ ਦੀ ਤੁਸੀਂ ਵੀਡੀਓ ਦੇਖੀ ਤੇ ਅੱਜ ਦੀ ਵੀਡੀਓ ਦੇ ਵਿੱਚ ਕੋਈ ਯੂਟਿਊਬਰ, ਕੋਈ ਪਾਕਿਸਤਾਨੀ ਯੂਟਿਊਬਰ ਮੇਰੇ ਵਰਗਾ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਗੱਲਬਾਤ ਨਹੀਂ ਕਰ ਰਿਹਾ ਕਿ ਜਿਹੜਾ ਤੁਸੀਂ ਕਮੈਂਟ ਕਰਕੇ ਕਹਿ ਦੋ ਕਿ ਲਓ ਜੀ ਪੈਸੇ ਕਮਾਉਣ ਵਾਸਤੇ। ਉਹ ਇੰਟਰਵਿਊ ਦੇ ਰਹੇ ਹੈ ਤੇ ਉਹਦੇ ਵਿੱਚ ਦੱਸ ਰਹੇ ਹੈ ਸੁਨੀਲ ਸ਼ੈੱਟੀ ਕਿ ਮੈਂ ਤਕਰੀਬਨ ਕਹਿੰਦੇ ਕਿ ਚਾਰ ਪੰਜ ਦਫਾ ਆਪਣੀ ਜਿਹੜੀ ਜਿਹੜੀ ਨਾ ਉਹ ਕਹਿੰਦੇ ਆ ਸੈਲੀਬ੍ਰੇਟ ਕੀਤੀ ਹੈ, ਆਪਣੀ ਬਰਥਡੇ ਸੈਲੀਬ੍ਰੇਟ ਕੀਤੀ ਹੈ ਸ੍ਰੀ ਹਰਿਮੰਦਰ ਸਾਹਿਬ, ਤੇ ਮੈਂ ਕੋਈ ਅੱਠ ਦਸ ਸਾਲ ਤੋਂ ਸ੍ਰੀ ਹਰਿਮੰਦਰ ਸਾਹਿਬ ਜਾ ਰਿਹਾ। ਤੁਸੀਂ ਦੇਖੋ ਕਿ ਦੱਸਦੇ ਹੀ ਉਹਨਾਂ ਰੋਣ ਲੱਗ ਪਏ ਸੀ, ਉਹਨਾਂ ਦੇ ਕਿੰਨੇ ਜ਼ਿਆਦਾ ਇਮੋਸ਼ਨਲ ਹੋ ਗਏ ਸੀ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਸੀ ਕਿ ਉਹ ਦੱਸ ਰਹੇ ਕਿ ਮੈਨੂੰ ਉੱਥੇ ਐਨਰਜੀ ਫੀਲ, ਜੋ ਕੁਛ ਉਹਨਾਂ ਨੇ ਉੱਥੇ ਮਹਿਸੂਸ ਕੀਤਾ ਉਹੀ ਦੱਸ ਰਹੇ ਕਿ ਮੈਨੂੰ ਐਨਰਜੀ ਫੀਲ ਹੋਈ ਹੈ। ਸ੍ਰੀ ਹਰਿਮੰਦਰ ਸਾਹਿਬ ਅਸਲ ਦੇ ਅੰਦਰ ਦੋਸਤੋ ਇੰਨਾ ਕੁ ਜ਼ਿਆਦਾ ਡਿਫਰੈਂਟ ਹੈ ਵੈ ਬਾਕੀ ਇਬਾਦਤ ਗਾਹਾਂ ਤੋਂ ਕਿ ਖੁਦ ਬਖੁਦ ਹੀ ਲੋਕਾਂ ਨੂੰ ਫਰਕ ਮਹਿਸੂਸ ਹੁੰਦਾ ਵੈ ਤੇ ਇਸੇ ਕਰਕੇ ਉਹ ਸ੍ਰੀ ਹਰਿਮੰਦਰ ਸਾਹਿਬ ਵੱਲ ਖਿੱਚੇ ਚਲੇ ਜਾਂਦੇ ਆ। ਕਿ ਤੁਸੀਂ ਦੇਖੋ ਸਭ ਤੋਂ ਵੱਡੀ ਗੱਲ ਕਿ ਉੱਥੇ ਕੋਈ ਚੈਕਿੰਗ ਨਹੀਂ ਹੈ, ਮੈਟਲ ਡਿਟੈਕਟਰ ਨਹੀਂ ਲੱਗੇ ਹੋਏ। ਫਿਰ ਜਿਹੜੀ ਵੀ ਕਿਸੇ ਦੀ ਇਬਾਦਤ ਗਾਹਾਂ ਹੁੰਦੀਆਂ ਵਾ ਉੱਥੇ ਹਰ ਜਗ੍ਹਾ 'ਤੇ ਪੈਸਿਆਂ ਦਾ ਹੁੰਦਾ ਵਾ। ਲੰਗਰ ਤੁਸੀਂ ਲੈਣਾ ਵਾ, ਪੈਸੇ ਲਓ, ਪੈਸੇ ਲੈ ਕੇ ਦਿਓ। ਤੁਸੀਂ ਤੁਹਾਨੂੰ ਆਪਣੀ ਆਪਣੇ ਜੁੱਤਿਆਂ ਦੀ ਸਿਕਿਉਰਿਟੀ ਦਾ ਮਸਲਾ ਹੁੰਦਾ, ਉਹ ਪੈਸੇ ਦੇ ਕੇ ਤੁਸੀਂ ਜਾਣਾ, ਪੈਸੇ ਦੇ ਕੇ ਤੁਸੀਂ ਕੋਈ ਕਿਸੇ ਮੌਲਵੀ ਕੋ, ਕਿਸੇ ਤੁਸੀਂ ਪੰਡਤ ਕੋ ਜਾ ਕੇ ਕੋਈ ਆਪਣਾ ਕਰਵਾਉਣਾ ਵੈ, ਮਜ਼ਹਬੀ ਰਸਮ ਅਦਾ ਕਰਵਾਉਣੀ ਹੈ, ਉਹਦੇ ਵਾਸਤੇ ਤੁਸੀਂ ਪੈਸੇ ਪੇ ਕਰਨੇ, ਕਿ ਹਰ ਜਗ੍ਹਾ ਜਗ੍ਹਾ ਤੇ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਲੇਕਿਨ ਸੁਨੀਲ ਸ਼ੈੱਟੀ ਕਹਿ ਰਿਹਾ ਕਿ ਦੇਖੋ, ਉਹ ਵੀ ਕਹਿ ਰਿਹਾ ਕਿ ਮੈਂ ਫਰਕ ਮਹਿਸੂਸ ਕੀਤਾ ਵਾ ਕਿ ਉੱਥੇ ਪੈਸਿਆਂ ਦਾ ਕੋਈ ਚੱਕਰ ਨਹੀਂ ਹੈ, ਕੋਈ ਰਸ਼ ਨਹੀਂ ਹੈ, ਕੋਈ ਕਿਸੇ ਕਿਸਮ ਦਾ ਰੋਕ ਟੋਕ ਨਹੀਂ ਹੈ ਕਿ ਕੋਈ ਇਸਲਾਮ ਦੇ ਵਿੱਚੋਂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਹਿੰਦੂ ਹੈ, ਈਸਾਈ ਹੈ, ਜਿਹੜਾ ਮਰਜ਼ੀ ਜਿਹੜੇ ਮਰਜ਼ੀ ਮਜ਼ਹਬ ਦਾ ਆ ਰਿਹਾ ਵਾ ਉੱਥੇ ਉਹਨੂੰ ਬਿਲਾ ਰੋਕ ਟੋਕ ਜਾ ਰਿਹਾ ਵਾ। ਤੇ ਦੂਸਰਾ ਇਹ ਦੱਸ ਰਹੇ ਹੈ ਕਿ ਮੇਨ ਜਿਹੜਾ ਸ੍ਰੀ ਹਰਿਮੰਦਰ ਹਰਿਮੰਦਰ ਸਾਹਿਬ ਦਾ ਫਰਕ ਹੈ ਕਿ ਉਹਦੇ ਵਿੱਚ ਇਹ ਨਹੀਂ ਦੇਖਿਆ ਜਾ ਰਿਹਾ ਕੋਈ ਵੀ ਆਈ ਪੀ ਹੈ ਜਾਂ ਕੋਈ ਆਮ ਬੰਦਾ ਵਾ, ਸਭ ਨੂੰ ਇੱਕ ਤਰ੍ਹਾਂ ਹੀ ਟਰੀਟ ਕੀਤਾ ਜਾ ਰਿਹਾ, ਇੱਕ ਤਰ੍ਹਾਂ ਦੇ ਹੀ ਬਰਤਨ ਹੈ, ਇੱਕ ਤਰ੍ਹਾਂ ਦਾ ਹੀ ਖਾਣਾ ਪੱਕਦਾ ਵਾ, ਲੰਗਰ ਜਿਹੜਾ ਵਾ ਸਭ ਨੂੰ ਇੱਕ ਜੈਸਾ ਲੰਗਰ ਦਿੱਤਾ ਜਾਂਦਾ ਵਾ, ਕੋਈ ਚਾਹੇ ਵੀ ਆਈ ਪੀ ਹੈ ਚਾਹੇ ਉਹ ਜੋ ਵੀ ਹੈ, ਲੰਗਰ ਦੀ ਨਾ ਹੀ ਬੇਅਦਬੀ ਹੋ ਰਹੀ ਹੈ। ਬੜੀ ਹਰ ਬੰਦਾ ਅਕੀਦਤ ਨਾਲ ਸੇਵਾ ਕਰਨ ਡਿਆ ਵਾ। ਇੱਕ ਹੁੰਦਾ ਕੋਈ ਮਜਬੂਰੀ ਨਾਲ ਕਰਨ ਡਿਆ, ਪੈਸੇ ਲਾਲਚ ਨਾਲ ਕਰਨ ਡਿਆ, ਨਹੀਂ, ਇੱਥੇ ਲੋਕ ਜਿਹੜੇ ਆ ਸ੍ਰੀ ਹਰਿਮੰਦਰ ਸਾਹਿਬ ਸੇਵਾ ਕਰਨ ਵਾਸਤੇ ਆਉਂਦੇ ਆ। ਵੱਡੇ ਵੱਡੇ ਬਿਜ਼ਨਸਮੈਨ, ਅਮੀਰ ਲੋਕ ਸ੍ਰੀ ਹਰਿਮੰਦਰ ਸਾਹਿਬ ਆ ਕੇ ਸੇਵਾ ਕਰਦੇ ਆ।
ਤੇ ਇਹ ਅੱਛਾਈ ਵੀਰੋ ਜਿਹੜੀ ਹੁੰਦੀ ਹੈ, ਉਹਦੇ ਵਾਸਤੇ ਤੁਹਾਨੂੰ ਕਿਸੇ ਨੂੰ ਕਹਿਣਾ ਨਹੀਂ ਪੈਂਦਾ ਕਿ ਯਾਰ ਮੈਨੂੰ ਚੰਗਾ ਕਹੋ ਜਾਂ ਉਹਦੀ ਤਾਰੀਫ ਕਰੋ, ਬਲਕਿ ਅੱਛਾਈ ਦੀ ਤਾਰੀਫ ਖੁਦ ਬ ਖੁਦ ਆਟੋਮੈਟਿਕਲੀ ਅੰਦਰੋਂ ਨਿਕਲਦੀ ਹੈ। ਲੋਕ ਤਾਰੀਫ ਕਰਨ ਤੇ ਮਜਬੂਰ ਹੋ ਜਾਂਦੇ ਤੇ ਜਿਹੜੀ ਬੁਰਾਈ ਹੁੰਦੀ ਹੈ ਉਹਨੂੰ ਹਰ ਕੋਈ ਬੁਰਾ ਕਹਿੰਦਾ ਵਾ। ਤੁਸੀਂ ਕਿਸੇ ਨੂੰ ਪੈਸੇ ਦੇ ਕੇ ਵੀ ਤਾਰੀਫ ਕਰਵਾ ਲਓ, ਲੇਕਿਨ ਐਟ the and ਉਹਦਾ ਬੁਰਾ ਹੀ ਰਹਿਣਾ ਵਾ। ਤੇ ਸ੍ਰੀ ਹਰਿਮੰਦਰ ਸਾਹਿਬ ਦੇ ਦੇਖੋ ਲੋਕ ਕਿਸ ਤਰ੍ਹਾਂ ਜਿਹੜੇ ਹੈ, ਜਿਹੜੇ ਉੱਥੇ ਜਾਂਦੇ ਆ, ਉੱਥੇ ਜਾ ਕੇ ਉਹ ਭਾਵੁਕ ਹੋ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨੂੰ ਸਕੂਨ ਮਿਲਦਾ ਵਾ, ਸ਼ਾਂਤੀ ਮਿਲਦੀ ਹੈ। ਜਿਹੜਾ ਜਿਹੜਾ ਵੀ ਸ੍ਰੀ ਹਰਿਮੰਦਰ ਸਾਹਿਬ ਗਿਆ ਵਾ, ਤੁਸੀਂ ਦੇਖਿਆ ਮੈਂ ਰਿਵਿਊ ਕੀਤਾ, ਕਿੰਨੇ ਜ਼ਿਆਦਾ ਐਕਟਰਾਂ ਦਾ ਰਿਵਿਊ ਕੀਤਾ ਵਾ, ਮੁਸਲਮਾਨ ਉੱਥੇ ਗਏ ਹੈ, ਸਾਰਿਆਂ ਦੇ ਪੋਜ਼ੀਟਿਵ ਰਿਵਿਊ ਹੀ ਹੈ। ਹਿੰਦੂਆਂ ਦੇ ਰਿਵਿਊ ਵੀ ਕੀਤੇ, ਉਹ ਵੀ ਦੱਸ ਰਹੇ ਕਿ ਕੀ ਫਰਕ ਹੈ ਗੁਰਦੁਆਰੇ ਅੰਦਰ, ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ ਜਿਹੜੇ ਦੂਸਰੇ ਹੈ, ਉਹ ਸਾਰਾ ਕੁਝ ਡਿਟੇਲ ਦੇ ਨਾਲ ਦੱਸ ਰਹੇ ਆ। ਤੇ ਵੀਰੋ ਇਹ ਸਿੱਖ ਵੀਰਾਂ ਵਾਸਤੇ ਇੱਕ ਬੜੇ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਗੁਰਦੁਆਰੇ ਹੈ ਉਹ ਇੱਕ ਅਮਨ ਸ਼ਾਂਤੀ ਦੀ ਜਗ੍ਹਾ ਹੈ, ਜਿੱਥੇ ਲੋਕਾਂ ਨੂੰ ਲੰਗਰ ਲੱਭਦਾ ਵਾ, ਜਿੱਥੇ ਲੋਕਾਂ ਨੂੰ ਰਿਹਾਇਸ਼ ਵਾਸਤੇ ਜਗ੍ਹਾ ਲੱਭਦੀ ਹੈ। ਤੇ ਇਹ ਇਨਸਾਨੀਅਤ ਦੀ ਬੜੀ ਵਧੀਆ ਕੰਮ ਕਰਨ ਦੇ। ਤੇ ਜਿਹੜਾ ਵੀ ਇਨਸਾਨੀਅਤ ਦੀ, ਇਹਦੇ ਵਿੱਚ ਇਨਸਾਨੀਅਤ ਹੈ, ਇਹਦੇ ਵਿੱਚ ਇਹ ਨਹੀਂ ਕੋਈ ਸਿੱਖਾਂ ਦੀ ਕਰ ਰਿਹਾ ਵਾ ਜਾਂ ਮੁਸਲਮਾਨਾਂ ਦੀ ਕਰ ਰਿਹਾ ਵਾ ਜਾਂ ਈਸਾਈਆਂ ਦੀ ਕਰ ਰਿਹਾ ਵਾ। ਆਪਣੇ ਮਜ਼ਹਬ ਦੀ ਤੇ ਵੀਰੋ ਹਰ ਕੋਈ ਸੇਵਾ ਕਰਦਾ ਵਾ, ਹਰ ਕੋਈ ਉਹਦੀ ਬਿਹਤਰੀ ਕਰਦਾ ਵਾ, ਲੇਕਿਨ ਸਿੱਖ ਜਿਹੜੇ ਆ ਉਹ ਇਨਸਾਨੀਅਤ ਦੀ ਮਦਦ ਕਰਨ ਡਏ ਆ, ਇਨਸਾਨੀਅਤ ਦੀ ਸੇਵਾ ਕਰਨ ਡਏ ਆ। ਜਿਹੜੇ ਭੁੱਖੇ ਉਹਨਾਂ ਨੂੰ ਖਾਣਾ ਖਵਾ ਰਹੇ ਆ। ਭੁੱਖੇ ਨੂੰ ਖਾਣਾ ਖਿਲਾਉਣਾ ਸਭ ਤੋਂ ਵਧੀਆ ਤੇ ਚੰਗਾ ਕੰਮ ਹੈ, ਤੇ ਸਿੱਖ ਕੌਮ ਇਹ ਚੰਗਾ ਕੰਮ ਕਰ ਰਹੀ ਹੈ। ਤੇ ਮੇਰੀ ਮੈਂ ਚੰਗੇ ਨੂੰ ਅਗਰ ਚੰਗਾ ਕਹਿ ਰਿਹਾ ਵਾਂ ਤੇ ਇਹ ਵੀ ਲੋਕਾਂ ਨੂੰ ਬੁਰਾ ਲੱਗਦਾ ਤੇ ਚੁੱਭਦਾ ਵਾ। ਉਹਦੇ ਤੇ ਵੀ ਨੈਗੇਟਿਵ ਕਮੈਂਟ ਕਰਦੇ ਆ ਆਣ ਕੇ ਕਿ ਜਨਾਬ ਇਹ ਤੇ ਪੇਡ ਪ੍ਰਮੋਸ਼ਨ ਕਰ ਰਿਹਾ ਵਾ, ਜਾ ਕੇ ਤੂੰ ਪਾਕਿਸਤਾਨ ਦੇ ਵਿੱਚ ਉੱਥੇ ਗੱਲ ਕਰ, ਸਿੱਖਾਂ ਨਾਲ ਕੀ ਹੋ ਰਿਹਾ ਵੈ। ਤੇ ਵੀਰੋ ਇਹ ਸਾਰੀ ਸਾਰੀ ਜੈਲਸੀ ਹੈ, ਮੈਨੂੰ ਕੋਈ ਨਹੀਂ ਕਹਿ ਰਿਹਾ, ਮੈਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰ ਰਿਹਾ। ਮੈਂ ਅਗਰ ਤੁਸੀਂ ਲਾ ਵੀ ਲਓ ਕਿ ਜੀ ਯੂਟਿਊਬ ਤੋਂ ਪੈਸੇ ਕਮਾਉਣ ਵਾਸਤੇ ਮੈਂ ਕਰ ਰਿਹਾ ਮੈਂ, ਤੇ ਜਿਹੜੇ ਵੱਡੇ ਵੱਡੇ ਐਕਟਰ, ਜਿਹੜੇ ਹੋਰ ਲੋਕ ਜਿਨ੍ਹਾਂ ਦੇ ਚੈਨਲ ਹੀ ਨਹੀਂ ਹੈਗੇ, ਉਹ ਕਾਹਦੇ ਵਾਸਤੇ ਕਰ ਰਹੇ ਆ? ਵੀਰੋ ਇਹ ਖਾਲਿਸਤਨ ਜਿਹੜੀ ਹੈ, ਇਹ ਵੀਡੀਓ ਪਾਉਣ ਦਾ ਮਕਸਦ ਹੀ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਇਹ ਜਿਹੜੇ ਭਰਿਆ ਹੈ ਨਾ, ਇਹ ਨਿਕਲ ਜਾਵੇ ਗੱਲ, ਤੁਹਾਨੂੰ ਪਤਾ ਲੱਗ ਜਾਵੇ। ਜਿਸ ਬੰਦੇ ਨੂੰ ਕੋਈ ਡਾਊਟ ਹੈ, ਸ਼ੱਕ ਹੈ, ਉਹ ਸ੍ਰੀ ਹਰਿਮੰਦਰ ਸਾਹਿਬ ਜਾਵੇ, ਉੱਥੇ ਜਾ ਕੇ ਖੁਦ ਦੇਖ ਲਵੇ। ਮੇਰੀ ਤਾਂ ਖੁਦ ਬਹੁਤ ਜ਼ਿਆਦਾ ਇੱਛਾ ਹੈਗੀ ਹੈ ਕਿ ਮੈਂ ਸ੍ਰੀ ਹਰਿਮੰਦਰ ਸਾਹਿਬ ਆਵਾਂ, ਲੇਕਿਨ ਕੀ ਹੈ ਕਿ ਸਾਡੇ ਇਸ਼ੂ ਚੱਲਦਾ ਵਾ ਵੀਜ਼ੇ ਦਾ, ਇਸ ਕਰਕੇ ਮੈਂ ਨਹੀਂ ਆ ਸਕਦਾ। ਹੋ ਸਕਦਾ ਅੱਗੇ ਮੁਸਤਕਬਲ ਦੇ ਵਿੱਚ ਇਹ ਮਸਲਾ ਹੱਲ ਹੋ ਜਾਵੇ, ਦੋਨੇ ਗੌਰਮੈਂਟਾਂ ਦੇ ਵਿੱਚ ਜਾਣਾ ਆਸਾਨ ਹੋ ਜਾਵੇ, ਤੇ ਫਿਰ ਮੈਂ ਇਨਸ਼ਾ ਅੱਲਾਹ ਤਾਲਾ ਜ਼ਰੂਰ ਸ੍ਰੀ ਹਰਿਮੰਦਰ ਸਾਹਿਬ ਜਾਵਾਂਗਾ, ਖੁਦ ਜਾ ਕੇ ਮੈਂ ਉੱਥੋਂ ਦਾ ਜਿਹੜਾ ਵਾ ਐਕਸਪੀਰੀਅੰਸ ਹਾਸਲ ਕਰਾਂਗਾ। ਵੀਰੋ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।